ਤਿਉਹਾਰ ਆਉਂਦਿਆਂ ਹੀ ਜਿਵੇਂ ਹਰ ਕਿਸੇ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਦਾ ਹੈ, ਉਵੇਂ ਹੀ ਤਿਉਹਾਰੀ ਸੀਜ਼ਨ ਦੇ ਵਿੱਚ ਮਹਿਲਾਵਾਂ ਦੇ ਵਿੱਚ ਸ਼ਾਪਿੰਗ ਕਰਨ ਜਾਂ ਖਾਸ ਤੌਰ ਤੇ ਕਹਿ ਲਈਏ ਕਿ ਸੂਟ ਲੈਣ ਦਾ ਉਤਸ਼ਾਹ ਵੀ ਘੱਟ ਨਹੀਂ ਹੁੰਦਾ। Amritsar ਦੇ ਵਿੱਚ ਵੀ FaMa ਟਰੰਪਟ ਵਾਈਨ ਸਟਾਲ ਨੇ ਲੋਕਾਂ ਦਾ ਖਾਸ ਧਿਆਨ ਖਿੱਚਿਆ। ਤਿਉਹਾਰਾਂ ਦੀ ਰੌਣਕ ਦੇ ਵਿਚਾਲੇ ਲੋਕ ਵੱਧ ਚੜ੍ਹ ਕੇ ਟਰੰਪਟ ਵਾਈਨ ਡਿਜ਼ਾਈਨ ਵਾਲੇ ਸੂਟ ਖਰੀਦਦੇ ਨਜ਼ਰ ਆਏ। ਸਟਾਲ ਤੇ ਦਿਨ ਭਰ ਭਾਰੀ ਭੀੜ ਤੇ ਰੌਣਕ ਦੇਖਣ ਨੂੰ ਮਿਲੀ ਤੇ ਖਰੀਦਦਾਰਾਂ ਦਾ ਕਹਿਣਾ ਹੈ ਕਿ ਇਹ ਡਿਜ਼ਾਈਨ ਬਾਕੀ ਸੂਟਾਂ ਦੇ ਨਾਲੋਂ ਵੱਖਰੇ ਤੇ ਆਕਰਸ਼ਕ ਨੇ। ਕਈ ਖਰੀਦਦਾਰਾਂ ਨੂੰ ਵਾਜਬ ਰੇਟਾਂ ਤੇ ਵਧੀਆ ਕੁਆਲਿਟੀ ਮਿਲਣ ਦੇ ਕਰਕੇ ਉਹ ਖੁਸ਼ ਨਜ਼ਰ ਆਏ। ਹਾਲਾਂਕਿ ਇਹਨਾਂ ਸੂਟਾਂ ਦੀ ਡਿਮਾਂਡ ਵਧਣ ਦੇ ਕਰਕੇ ਕੁਝ ਲੋਕਾਂ ਨੂੰ ਇੰਤਜ਼ਾਰ ਵੀ ਕਰਨਾ ਪਿਆ। ਦੁਕਾਨਦਾਰ ਨੇ ਦੱਸਿਆ ਕਿ ਟਰੰਪਟ ਵਾਈਨ ਫੈਬਰਿਕ ਇਸ ਸੀਜ਼ਨ ਦਾ ਹੌਟ ਟ੍ਰੈਂਡ ਬਣਿਆ ਹੋਇਆ ਹੈ। ਯੁਵਾ ਕੁੜੀਆਂ ਖਾਸ ਤੌਰ ਤੇ ਫਲੋਰਲ ਪ੍ਰਿੰਟ ਤੇ ਟ੍ਰੈਂਡੀ ਡਿਜ਼ਾਈਨ ਲੈ ਕੇ ਖੁਸ਼ ਹੋਈਆਂ ਤੇ ਕਈ ਗ੍ਰਾਹਕਾਂ ਨੇ ਕਿਹਾ ਕਿ ਸ਼ੁਰੂ ਦੇ ਵਿੱਚ ਸਾਨੂੰ ਲੱਗਿਆ ਕਿ ਇਹ ਸੂਟ ਮਹਿੰਗੇ ਹੋਣਗੇ, ਪਰ ਇੱਥੇ ਸਾਨੂੰ ਇੱਕ ਚੰਗੀ ਡੀਲ ਮਿਲੀ।
ਮੇਰਾ ਨਾਮ ਤਨੂ ਸ਼ਰਮਾ ਹੈ। ਮੈਂ Amritsar ਤੋਂ ਬ੍ਰਾਂਡ trumpetvine ਦੀ ਓਨਰ ਹੈ ਤੇ ਅੱਜ ਮੈਂ FaMa ਤੇ ਆਪਣਾ ਸਟਾਲ ਲਗਾਇਆ ਹੋਇਆ ਹੈ। Do come and visit us. ਤੇ ਜਿੱਦਾਂ ਕਿ ਦੀਵਾਲੀ ਰਾਊਂਡ ਦੀ ਕਾਰਨਰ ਹੈ, ਕਰਵਾ ਚੌਥ ਹੈ, ਜਿੰਨੇ ਵੀ ਫੈਸਟੀਵਲਸ ਆ ਰਹੇ ਨੇ ਤੇ ਉਹਦੇ ਅਕੋਰਡਿੰਗਲੀ ਆਪਾਂ ਆਪਣੀ ਨਵੀਂ ਕਲੈਕਸ਼ਨ ਲਾਂਚ ਕੀਤੀ ਹੈ, ਠੀਕ ਹੈ। ਤੇ ਜਿਹਦਾ ਟਿਲ ਟਾਈਮ ਤੱਕ ਸਾਨੂੰ ਹਾਲੀ ਵੈਰੀ ਗੁੱਡ ਰਿਸਪੌਂਸ ਆ ਰਿਹਾ Amritsar ਦੇ ਲੋਕਾਂ ਤੋਂ। ਮੈਂ ਚਾਹੁੰਦੀ ਹਾਂ ਕਿ ਹੋਰ ਵੀ ਲੋਕੀ ਆਉਣ, ਵਿਜ਼ਿਟ ਕਰਨ, ਨਵੀਂ ਕਲੈਕਸ਼ਨ ਦੇਖਣ ਤੇ ਆਪਣਾ ਯੋਗਦਾਨ ਪਾਉਣ।
ਹੋਰ ਵੀ ਸਟਾਲ ਲੱਗ ਰਹੇ, ਤੁਹਾਡੇ ਕੋਲ ਅਲੱਗ ਕੀ ਚੀਜ਼ ਹੈ ਕਿ ਜਿਹੜੇ ਲੋਕ ਇੱਧਰ ਆਉਣ?
ਮੇਬੀ ਮੇਰੇ ਡਿਜ਼ਾਈਨਸ ਕਾਫੀ ਯੂਨੀਕ ਨੇ, ਜ਼ਿਆਦਾ ਹੈਵੀ ਵੀ ਨਹੀਂ ਹੈ, ਜ਼ਿਆਦਾ ਲਾਈਟ ਵੀ ਨਹੀਂ ਹੈਗੇ ਨੇ। ਮੇਰੇ ਕੋਲ ਅਨਸਟਿਚ ਵੀ ਹੈ, ਸਟਿਚ ਵੀ ਨੇ, ਜੋ ਕਿ ਲੋਕੀ ਬਹੁਤ ਲਾਈਕ ਕਰਦੇ ਪਏ ਨੇ। And maybe I think price point ਵੀ ਹੈਗਾ ਜਿਹੜਾ ਲੋਕਾਂ ਦੇ ਮਤਲਬ ਬਜਟ 'ਚ ਹੀ ਹੈਗਾ। ਸੋ ਯਾ ਸਰ, ਇਹ 2 ਦਿਨ ਚੱਲਣਾ, ਅੱਜ ਤੇ ਕੱਲ੍ਹ।
ਤੇ ਕਿੰਨੇ ਦਿਨ ਦਾ ਸਟਾਲ ਚੱਲਣਾ ਜੀ?
ਕੱਲ੍ਹ ਰਾਤੀ 8-9 ਵਜੇ ਤੱਕ ਹੈਗਾ। So do come and visit us. ਮੇਰੀ ਇਹੀ ਰਿਕੁਐਸਟ ਹੈ Amritsar ਦੇ ਲੋਕਾਂ ਨੂੰ।
ਤਿਉਹਾਰ ਆਉਂਦਿਆਂ ਹੀ ਜਿਵੇਂ ਹਰ ਕਿਸੇ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਦਾ ਹੈ, ਉਵੇਂ ਹੀ ਤਿਉਹਾਰੀ ਸੀਜ਼ਨ ਦੇ ਵਿੱਚ ਮਹਿਲਾਵਾਂ ਦੇ ਵਿੱਚ ਸ਼ਾਪਿੰਗ ਕਰਨ ਜਾਂ ਖਾਸ ਤੌਰ ਤੇ ਕਹਿ ਲਈਏ ਕਿ ਸੂਟ ਲੈਣ ਦਾ ਉਤਸ਼ਾਹ ਵੀ ਘੱਟ ਨਹੀਂ ਹੁੰਦਾ। Amritsar ਦੇ ਵਿੱਚ ਵੀ FaMa ਟਰੰਪਟ ਵਾਈਨ ਸਟਾਲ ਨੇ ਲੋਕਾਂ ਦਾ ਖਾਸ ਧਿਆਨ ਖਿੱਚਿਆ। ਤਿਉਹਾਰਾਂ ਦੀ ਰੌਣਕ ਦੇ ਵਿਚਾਲੇ ਲੋਕ ਵੱਧ ਚੜ੍ਹ ਕੇ ਟਰੰਪਟ ਵਾਈਨ ਡਿਜ਼ਾਈਨ ਵਾਲੇ ਸੂਟ ਖਰੀਦਦੇ ਨਜ਼ਰ ਆਏ। ਸਟਾਲ ਤੇ ਦਿਨ ਭਰ ਭਾਰੀ ਭੀੜ ਤੇ ਰੌਣਕ ਦੇਖਣ ਨੂੰ ਮਿਲੀ ਤੇ ਖਰੀਦਦਾਰਾਂ ਦਾ ਕਹਿਣਾ ਹੈ ਕਿ ਇਹ ਡਿਜ਼ਾਈਨ ਬਾਕੀ ਸੂਟਾਂ ਦੇ ਨਾਲੋਂ ਵੱਖਰੇ ਤੇ ਆਕਰਸ਼ਕ ਨੇ। ਕਈ ਖਰੀਦਦਾਰਾਂ ਨੂੰ ਵਾਜਬ ਰੇਟਾਂ ਤੇ ਵਧੀਆ ਕੁਆਲਿਟੀ ਮਿਲਣ ਦੇ ਕਰਕੇ ਉਹ ਖੁਸ਼ ਨਜ਼ਰ ਆਏ। ਹਾਲਾਂਕਿ ਇਹਨਾਂ ਸੂਟਾਂ ਦੀ ਡਿਮਾਂਡ ਵਧਣ ਦੇ ਕਰਕੇ ਕੁਝ ਲੋਕਾਂ ਨੂੰ ਇੰਤਜ਼ਾਰ ਵੀ ਕਰਨਾ ਪਿਆ। ਦੁਕਾਨਦਾਰ ਨੇ ਦੱਸਿਆ ਕਿ ਟਰੰਪਟ ਵਾਈਨ ਫੈਬਰਿਕ ਇਸ ਸੀਜ਼ਨ ਦਾ ਹੌਟ ਟ੍ਰੈਂਡ ਬਣਿਆ ਹੋਇਆ ਹੈ। ਯੁਵਾ ਕੁੜੀਆਂ ਖਾਸ ਤੌਰ ਤੇ ਫਲੋਰਲ ਪ੍ਰਿੰਟ ਤੇ ਟ੍ਰੈਂਡੀ ਡਿਜ਼ਾਈਨ ਲੈ ਕੇ ਖੁਸ਼ ਹੋਈਆਂ ਤੇ ਕਈ ਗ੍ਰਾਹਕਾਂ ਨੇ ਕਿਹਾ ਕਿ ਸ਼ੁਰੂ ਦੇ ਵਿੱਚ ਸਾਨੂੰ ਲੱਗਿਆ ਕਿ ਇਹ ਸੂਟ ਮਹਿੰਗੇ ਹੋਣਗੇ, ਪਰ ਇੱਥੇ ਸਾਨੂੰ ਇੱਕ ਚੰਗੀ ਡੀਲ ਮਿਲੀ।
ਮੇਰਾ ਨਾਮ ਤਨੂ ਸ਼ਰਮਾ ਹੈ, ਮੈਂ Amritsar ਤੋਂ ਬ੍ਰਾਂਡ trumpetvine ਦੀ ਓਨਰ ਹੈ ਤੇ ਅੱਜ ਮੈਂ FaMa ਤੇ ਆਪਣਾ ਸਟਾਲ ਲਗਾਇਆ ਹੋਇਆ ਹੈ। Do come and visit us. ਤੇ ਜਿੱਦਾਂ ਕਿ ਦੀਵਾਲੀ ਰਾਊਂਡ ਦੀ ਕਾਰਨਰ ਹੈ, ਕਰਵਾ ਚੌਥ ਹੈ, ਜਿੰਨੇ ਵੀ ਫੈਸਟੀਵਲਸ ਆ ਰਹੇ ਨੇ ਤੇ ਉਹਦੇ ਅਕੋਰਡਿੰਗਲੀ ਆਪਾਂ ਆਪਣੀ ਨਵੀਂ ਕਲੈਕਸ਼ਨ ਲਾਂਚ ਕੀਤੀ ਹੈ, ਠੀਕ ਹੈ? ਤੇ ਜਿਹਦਾ ਟਿਲ ਟਾਈਮ ਤੱਕ ਸਾਨੂੰ ਹਾਲੀ ਵੈਰੀ ਗੁੱਡ ਰਿਸਪੌਂਸ ਆ ਰਿਹਾ Amritsar ਦੇ ਲੋਕਾਂ ਤੋਂ। ਮੈਂ ਚਾਹੁੰਦੀ ਹਾਂ ਕਿ ਹੋਰ ਵੀ ਲੋਕੀ ਆਉਣ, ਵਿਜ਼ਿਟ ਕਰਨ, ਨਵੀਂ ਕਲੈਕਸ਼ਨ ਦੇਖਣ ਤੇ ਆਪਣਾ ਯੋਗਦਾਨ ਪਾਉਣ।
ਹੋਰ ਵੀ ਸਟਾਲ ਲੱਗ ਰਹੇ, ਤੁਹਾਡੇ ਕੋਲ ਅਲੱਗ ਕੀ ਚੀਜ਼ ਹੈ ਕਿ ਜਿਹੜੇ ਲੋਕ ਇੱਧਰ ਆਉਣ?
ਮੇਬੀ ਮੇਰੇ ਡਿਜ਼ਾਈਨਸ ਕਾਫੀ ਯੂਨੀਕ ਨੇ, ਜ਼ਿਆਦਾ ਹੈਵੀ ਵੀ ਨਹੀਂ ਹੈ, ਜ਼ਿਆਦਾ ਲਾਈਟ ਵੀ ਨਹੀਂ ਹੈਗੇ ਨੇ। ਮੇਰੇ ਕੋਲ ਅਨਸਟਿਚ ਵੀ ਹੈ, ਸਟਿਚ ਵੀ ਨੇ, ਜੋ ਕਿ ਲੋਕੀ ਬਹੁਤ ਲਾਈਕ ਕਰਦੇ ਪਏ ਨੇ। And maybe I think price point ਵੀ ਹੈਗਾ ਜਿਹੜਾ ਲੋਕਾਂ ਦੇ ਮਤਲਬ ਬਜਟ 'ਚ ਹੀ ਹੈਗਾ। ਸੋ ਯਾ ਸਰ, ਇਹ 2 ਦਿਨ ਚੱਲਣਾ, ਅੱਜ ਤੇ ਕੱਲ੍ਹ।
ਤੇ ਕਿੰਨੇ ਦਿਨ ਸਟਾਲ ਚੱਲਣਾ ਜੀ?
ਕੱਲ੍ਹ ਰਾਤੀ 8-9 ਵਜੇ ਤੱਕ ਹੈਗਾ। So do come and visit us. ਮੇਰੀ ਇਹੀ ਰਿਕੁਐਸਟ ਹੈ Amritsar ਦੇ ਲੋਕਾਂ ਨੂੰ।